ਸਿੰਘ ਬਿਕਰਮ ਸਿੰਘ ਮਜੀਠੇ ਦਾ ਡਰ, ਉਹ ਸ਼ੋਲੇ 'ਚ ਕਹਿੰਦੇ ਸੀ ਨਾ, ਗੱਬਰ ਆ ਗਿਆ ਗੱਬਰ, ਬੱਚਿਆਂ ਨੂੰ ਕਹਿੰਦੇ ਸੀ। ਉਹ ਇੱਥੇ ਹੁਣੇ ਆਪ ਵਾਲੇ ਕਹਿੰਦੇ ਮਜੀਠਾ ਆ ਗਿਆ ਮਜੀਠਾ। ਕਰਦੇ ਹੈ ਡਰੱਗਸ ਦੀ। ਇੱਕ ਗੱਲ ਕਰੋ ਤੁਸੀਂ, ਡੀਏ ਹੈ ਕਿ ਡਰੱਗਸ ਹੈ? ਮੇਰਾ ਦਫ਼ਤਰ ਹੈ, ਮੇਰੇ ਦਫ਼ਤਰ ਜਾਂਚ ਕਰ ਰਹੇ ਨੇ, ਮੈਨੂੰ ਪਤਾ ਤਾਂ ਲੱਗੇ ਕੀ ਕਰ ਰਹੇ ਹੈ।
BikramSinghMajithia ਨੂੰ ਮਜੀਠੇ ਘਰ ਤੋਂ ਹੁਣ ਜਿਹੜਾ ਹੈ ਵਿਜੀਲੈਂਸ ਜਿਹੜੀ ਹੈ ਮੋਹਾਲੀ ਲੈ ਕੇ ਚੱਲੀ ਹੈ ਤੇ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤੁਸੀਂ ਵੇਖ ਸਕਦੇ ਹੋ ਕਿ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਮਜੀਠੀਏ ਨੂੰ ਦੁਬਾਰਾ ਜਿਹੜਾ ਹੈ ਉਹਨਾਂ ਨੂੰ ਵਿਜੀਲੈਂਸ ਦੀ ਟੀਮ ਜਿਹੜੀ ਹੈ ਉਹ ਇਸ ਵੇਲੇ ਮੋਹਾਲੀ ਵਾਪਸ ਲੈ ਕੇ ਜਾ ਰਹੀ ਹੈ। ਦੱਸਣਾ ਚਾਹਾਂਗੇ ਕਿ ਕੱਲ ਸ਼ਿਮਲਾ ਸੀ ਔਰ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਤੱਕ ਕਾਫਲੇ ਦੀ ਐਕਸਕਲੂਸਿਵ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਇਹ ਜਿਹੜਾ ਵਿਜੀਲੈਂਸ ਦਾ ਕਾਫਲਾ ਹੈ, ਇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਔਰ ਕਾਲੇ ਸ਼ੀਸ਼ੇ ਵਾਲੀ ਗੱਡੀ ਦੇ ਵਿੱਚ ਬਿਕਰਮ ਮਜੀਠੀਆ ਜਿਹੜੇ ਨੇ ਅੱਗੇ ਜਾਂਦੇ ਨਜ਼ਰ ਆ ਰਹੇ ਨੇ ਔਰ ਤੁਸੀਂ ਵੇਖੋ ਕਿ ਉਹਨਾਂ ਦੇ ਨਾਲ ਪੁਲਿਸ ਦਾ ਸਖਤ ਪਹਿਰਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਜਿਹੜਾ ਹੈ ਬਿਕਰਮ ਮਜੀਠੀਆ ਨੂੰ ਦੁਬਾਰਾ ਜਿਹੜਾ ਹੈ ਉਹ ਮੋਹਾਲੀ ਵਿਜੀਲੈਂਸ ਲੈ ਕੇ ਜਾ ਰਹੀ ਹੈ। ਤਾਂ ਤੁਸੀਂ ਦੇਖੋ ਗੱਡੀਆਂ ਦੇ ਕਾਫਲੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਤੱਕ ਤੁਹਾਡੀ ਝਾਤ ਪਏਗੀ ਉੱਥੇ ਤੁਹਾਨੂੰ ਗੱਡੀਆਂ ਹੀ ਨਜ਼ਰ ਆਉਣਗੀਆਂ ਔਰ ਉਹ ਕਾਫਲਾ ਜਿਹੜਾ ਹੈ ਇਸ ਵੇਲੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਤੋਂ, ਜਿੱਥੇ ਕਿ ਉਹਨਾਂ ਦਾ ਰੈਜ਼ੀਡੈਂਸ ਸੀ, ਉੱਥੋਂ ਜਿਹੜਾ ਹੈ ਮੋਹਾਲੀ ਵਾਸਤੇ ਰਵਾਨਾ ਹੋ ਚੁੱਕਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇੱਥੇ ਇਹ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਪਹੁੰਚੇ ਸਨ। ਇੱਥੋਂ ਤੱਕ ਕਿ ਪੂਰੇ ਇਲਾਕੇ ਜਿਹੜੇ ਨੇ ਬੰਦ ਕਰ ਦਿੱਤੇ ਗਏ ਸਨ। ਇਸ ਕਰਕੇ ਬੰਦ ਕਰ ਦਿੱਤੇ ਗਏ ਸਨ ਕਿ ਕਿਸੇ ਤਰ੍ਹਾਂ ਦੀ ਕੋਈ ਟਕਰਾਵ ਦੀ ਸਥਿਤੀ ਨਾ ਬਣੇ, ਕੋਈ ਇਸ ਤਰ੍ਹਾਂ ਦੀ ਪੋਜੀਸ਼ਨ ਨਾ ਹੋਵੇ ਜਿਹਦੇ ਨਾਲ ਕਿ ਲਾਅ ਐਂਡ ਆਰਡਰ ਜਿਹੜਾ ਹੈ ਉਹ ਖਰਾਬ ਹੋ ਸਕੇ। ਤਾਂ ਉਸ ਤੋਂ ਲੈ ਕੇ ਜਿਹੜਾ ਹੈ ਇੱਥੇ ਇਹ ਜਿਹੜੀ ਕਿਲਾਬੰਦੀ ਕੀਤੀ ਗਈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਰਸਤੇ ਕਿਵੇਂ ਬੰਦ ਨੇ, ਉਹ ਤੁਸੀਂ ਵੇਖੋ ਕਿ ਦੂਰ ਦੂਰ ਤੱਕਨ ਜਿੱਥੇ ਵੀ ਤੁਹਾਡੀ ਝਾਤ ਜਾਏਗੀ ਤੁਹਾਨੂੰ ਇੱਥੇ ਗੱਡੀਆਂ ਹੀ ਨਜ਼ਰ ਆਉਣਗੀਆਂ ਔਰ ਉਹਨਾਂ ਗੱਡੀਆਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਹੈ ਲੈ ਕੇ ਜਾਇਆ ਗਿਆ। ਤਾਂ ਦੂਸਰੇ ਪਾਸੇ ਤਸਵੀਰ ਤੁਹਾਨੂੰ ਦਿਖਾਉਂਦੇ ਹੁਣ ਅਕਾਲੀ ਵਰਕਰ, ਤੁਸੀਂ ਦੇਖੋ ਕਿ ਇੱਧਰ ਬੈਰੀਕੇਟਿੰਗ ਪੂਰੀ ਕੀਤੀ ਗਈ ਸੀ ਔਰ ਬੈਰੀਕੇਟਿੰਗ ਦੇ ਵਿੱਚ ਜਿਹੜਾ ਹੈ ਅਕਾਲੀ ਦਲ ਦੇ ਜਿਹੜੇ ਵਰਕਰ ਸੀ ਉਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਗਿਆ। ਇੱਥੋਂ ਤੱਕਨ ਕਿ ਗਨੀਵ ਕੌਰ ਮਜੀਠੀਆ ਜਿਹੜੇ ਨੇ ਇੱਥੇ ਮੌਜੂਦ ਨੇ ਔਰ ਇਸ ਵੇਲੇ ਜਿਹੜਾ ਹੈ ਉਹ ਗੱਲਬਾਤ ਕਰ ਰਹੇ ਨੇ ਮੀਡੀਆ ਨਾਲ। ਪਰ ਅਕਾਲੀ ਵਰਕਰਾਂ ਦੀ ਤਸਵੀਰ ਤੁਸੀਂ ਦੇਖੋ, ਦੂਰ ਦੂਰ ਤੱਕ ਤੁਹਾਨੂੰ ਇਸ ਵੇਲੇ ਨਜ਼ਰ ਆਉਂਦੇ ਨਜ਼ਰ ਆ ਰਹੇ ਹੋਣਗੇ ਔਰ ਗਨੀਵ ਕੌਰ ਮਜੀਠੀਆ ਇਸ ਵੇਲੇ ਸੰਬੋਧਨ ਵੀ ਕਰ ਰਹੇ ਨੇ ਮੀਡੀਆ ਨੂੰ ਔਰ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਔਰ ਦੂਜੇ ਪਾਸੇ ਦੀ ਇੱਕ ਵਾਰ ਘੁਮਾ ਕੇ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਪੁਲਿਸ ਦੀ ਬੈਰੀਕੇਡਿੰਗ ਕਿਸ ਤਰੀਕੇ ਦੀ ਹੈ, ਉਹ ਵੀ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਐਸਐਸਪੀ ਖੁਦ ਜਿਹੜੇ ਨੇ ਇਸ ਪੂਰੀ ਚੀਜ਼ ਨੂੰ ਕਮਾਂਡ ਕਰ ਰਹੇ ਸੀ ਔਰ ਉਸ ਤੋਂ ਬਾਅਦ ਜਿਹੜਾ ਹੈ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਮੋਹਾਲੀ ਲੈ ਕੇ ਜਾਇਆ ਗਿਆ ਹੈ। ਤਾਂ ਇਸ ਤੋਂ ਬਾਅਦ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਸੀ। ਐਸਐਸਪੀ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਸੀ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਸ ਕਰਕੇ ਕੀਤੀਆਂ ਗਈਆਂ ਨੇ ਕਿ ਜਿਹੜਾ ਹੈ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਖਰਾਬ ਹੋਵੇ, ਕਿਉਂਕਿ ਅਕਾਲੀ ਵਰਕਰ ਇੱਥੇ ਜੁਟੇ ਸੀ। ਉਹ ਵੀ ਤਸਵੀਰ ਤੁਸੀਂ ਦਿਖਾਉਂਦੇ ਪਏ ਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜਾ ਰੋਕਿਆ ਗਿਆ ਸੀ ਤੇ ਦੂਸਰੇ ਪਾਸੇ ਪੁਲਿਸ ਦਾ ਕਾਫਲਾ ਸੀ। ਪੁਲਿਸ ਦੇ ਕਾਫਲਾ ਵੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜਾ ਹੈ ਕਿ ਇਹ ਜਿਹੜੀ ਚੀਜ਼ ਹੈ ਤੁਸੀਂ ਦੇਖੋ। ਤੇ ਇਸ ਵੇਲੇ ਗਨੀਵ ਕੌਰ ਮਜੀਠੀਆ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ? ਇੱਕ ਬਹੁਤ ਵੱਡੇ, ਮੈਮ ਕੀ ਕਹਿਣਾ ਚਾਹੋਗੇ, ਪੰਜ ਸੌ ਚਾਲੀ ਕਰੋੜ ਰੁਪਏ ਦਾ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਪੰਜ ਸੌ ਚਾਲੀ ਕਰੋੜ ਰੁਪਇਆ, ਪੰਜ ਸੌ ਚਾਲੀ ਕਰੋੜ ਰੁਪਏ ਦਾ ਮੈਮ ਗੱਲ ਕੀਤੀ ਜਾ ਰਹੀ ਹੈ, ਕਿਵੇਂ ਵੇਖਦੇ ਹੋ?
ਸੋ ਇਹ ਤਸਵੀਰ ਹੈ।
ਬਹੁਤ ਵੱਡੀ ਅਮਾਉਂਟ ਹੈ ਪੰਜ ਸੌ ਚਾਲੀ ਕਰੋੜ।
ਬਿਲਕੁਲ, ਜੇ ਨਹੀਂ ਲੱਭਿਆ ਤਾਂ ਦੇਣਗੇ ਮੈਨੂੰ।
ਮੈਮ, ਤੁਸੀਂ ਕਾਫੀ ਕੋਸ਼ਿਸ਼ ਕੀਤੀ ਅੰਦਰ ਜਾਣ ਦੀ, ਤੁਹਾਨੂੰ ਜਾਣ ਨਹੀਂ ਦਿੱਤਾ ਗਿਆ।
ਨਹੀਂ ਤੱਕ ਨਹੀਂ
ਕੀ ਲੱਗਦਾ ਹੈ ਕਿ ਇਹ ਇੱਕ ਤੁਹਾਡੇ ਨਾਲ ਕਮਿਟਮੈਂਟ ਵੀ ਕੀਤੀ ਗਈ, ਐਸਐਸਪੀ ਸਾਹਿਬ ਬੜਾ ਵੱਡਾ ਅ, ਅਹੁਦਾ ਹੁੰਦਾ ਹੈ, ਤੁਹਾਡੇ ਨਾਲ ਕਮਿਟਮੈਂਟ ਕੀਤੀ ਗਈ, ਉਸ ਦੇ ਬਾਵਜੂਦ ਵੀ ਤੁਹਾਨੂੰ ਨਹੀਂ ਜਾਣ ਦਿੱਤਾ ਗਿਆ ਜੀ?
ਕੀ
ਚਲੋ ਜੀ, ਕਮਿਟਮੈਂਟਸ ਤਾਂ ਕਮਿਟਮੈਂਟ ਤਾਂ ਚਲੋ ਕੀਤੀ ਹੈ ਨਾ, ਮੈਨੂੰ ਕੋਈ ਕਾਗਜ਼ ਪੱਤਰ ਦਿਖਾਇਆ ਹੈ ਸਰਚ ਦਾ, ਨਾ ਮੇਰੇ ਨਾਲ ਗੱਲ ਕੀਤੀ ਹੈ, ਕੁਝ ਨਹੀਂ ਕੀਤਾ ਇਹਨਾਂ ਨੇ।
ਹੂੰ
ਪਤਾ ਨਹੀਂ ਕੁਝ ਲੀਗਲ ਹੈ, ਇਲੀਗਲ ਹੈ। ਜੇ ਲੀਗਲ ਹੁੰਦਾ ਤਾਂ ਕਾਗਜ਼ ਦਿਖਾਉਂਦੇ, ਗੱਲ ਕਰਦੇ, ਸਿੱਧੀ ਗੱਲ ਕਰਦੇ। ਡਰਦੇ ਕਿਉਂ ਹੈ? ਅਸੀਂ ਅਸੀਂ ਤਾਂ ਆਰਾਮ ਨਾਲ ਖੜੇ ਹਾਂ,
ਹੂੰ ਹੂੰ ਹੂੰ
ਕੁਝ ਰੌਲਾ ਰੂਲਾ ਵੀ ਨਹੀਂ ਪਾਇਆ ਅਸੀਂ, ਚੁੱਪ ਕਰਕੇ ਖੜੇ ਹਾਂ।
ਇੱਕ ਮੈਮ, ਜਦੋਂ ਜਦੋਂ ਤਾਲਾ ਮਾਰਿਆ ਗਿਆ, ਜਦੋਂ ਤੁਹਾਡੇ ਤੱਕ ਇਹ ਪਹੁੰਚ ਹੋਈ, ਜਦੋਂ
ਤਾਂ
ਤੱਕ ਉਸ ਉਸ
ਮੀਡੀਆ ਦੇ ਵਿੱਚ ਇਹ ਚੱਲਿਆ, ਉਸ ਤੋਂ ਬਾਅਦ ਤਾਲਾ ਖੋਲ੍ਹ ਦਿੱਤਾ, ਪੁਲਿਸ ਕਹਿ ਰਹੀ ਅਸੀਂ ਤਾਲਾ ਹੀ ਨਹੀਂ ਮਾਰਿਆ ਜੀ।
ਨਹੀਂ ਮਾਰੇ, ਤੁਸੀਂ ਦੇਖੇ ਸੀ ਨਾ,
ਜੀ
ਹਾਂਜੀ, ਉਹ ਤਾਂ ਕੈਦ ਹੋਈ ਜੀ ਤਸਵੀਰ।
ਮੈਨੂੰ ਤਾਂ ਅੰਦਰ ਜਾਣ ਨਹੀਂ ਦਿੱਤਾ, ਤੁਸੀਂ ਦੇਖੇ ਸੀ,
ਜੀ ਜੀ
ਜੀ ਤਾਂ ਮੈਮ ਪਰ ਪਰ ਕਾਰਨ ਕੀ ਹੈ ਇੰਨੀ ਤਗੜੀ ਕਿਲਾਬੰਦੀ ਜਿਸ ਤਰੀਕੇ ਨਾਲ ਕੀਤੀ ਗਈ, ਪੂਰਾ ਪੁਲਿਸ ਤੰਤਰ ਲੱਗ ਗਿਆ ਪੂਰੇ ਜ਼ਿਲ੍ਹੇ ਦਾ, ਇਹਨੂੰ ਕਿਵੇਂ ਵੇਖਦੇ ਹੋ?
ਫਿਰ ਤੁਸੀਂ ਵਿਟਨੈਸ ਹੋ। ਡਰ ਡਰ ਹੈ, ਡਰ
ਕਿਸ ਚੀਜ਼ ਦਾ ਡਰ ਹੈ ਜੀ?
ਮਜੀਠੇ ਦਾ ਡਰ, ਬਿਕਰਮ ਸਿੰਘ ਬਿਕਰਮ ਸਿੰਘ ਮਜੀਠੇ ਦਾ ਡਰ।
ਹੂੰ
ਉਹ ਸ਼ੋਲੇ 'ਚ ਕਹਿੰਦੇ ਸੀ ਨਾ, ਗੱਬਰ ਆ ਗਿਆ ਗੱਬਰ, ਬੱਚਿਆਂ ਨੂੰ ਕਹਿੰਦੇ ਸੀ।
ਹੂੰ ਹੂੰ ਹੂੰ
ਉਹ ਇੱਥੇ ਹੁਣ ਇਹ ਆਪ ਵਾਲੇ ਕਹਿੰਦੇ ਮਜੀਠਾ ਆ ਗਿਆ ਮਜੀਠਾ।
ਹੂੰ ਪਰ
ਮੈਂ ਤੁਹਾਨੂੰ ਮਾਣ ਹੈ ਮੈਮ, ਵਿਕਰਮ ਜੀ ਤੇ ਮਾਣ ਹੈ?
ਬਿਲਕੁਲ।
ਤੁਹਾਨੂੰ ਆਸ ਹੈ ਕਿ ਉਹ ਇਸ ਜਿਹੜਾ ਜਿੰਨਾ ਸਿਨੈਰੀਓ ਹੈਗਾ ਇਸ ਤੋਂ ਬਾਹਰ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਣ?
ਦੇਖੋ ਜੀ, ਜਿਹੜਾ ਕੇਸ ਹੈ ਨਾ, ਤੁਸੀਂ ਆਪ ਤੁਹਾਨੂੰ ਆਪ ਮੈਂ ਪੁੱਛਿਆ ਸੀਗਾ ਐਫ ਆਈ ਆਰ ਕਿਸ ਚੀਜ਼ ਦੀ ਹੈ?
ਜੀ ਜੀ ਜੀ
ਐਫ ਆਈ ਆਰ ਹੈਗੀ ਡੀ ਏ ਦੀ, ਗੱਲ ਕਰਦੇ ਹੈ ਡਰੱਗਸ ਦੀ।
ਡੀ
ਇੱਕ ਗੱਲ ਕਰੋ ਤੁਸੀਂ, ਡੀ ਏ ਹੈ ਕਿ ਡਰੱਗਸ ਹੈ?
ਹੂੰ ਹੂੰ ਬਿਲਕੁਲ।
ਜਿਹੜੇ ਕਾਗਜ਼ ਪੱਤਰ ਇਹਨਾਂ ਨੇ ਹੁਣ ਪਾਏ ਹੈ ਐਫ ਆਈ ਆਰ 'ਚ, ਉਹੀ ਪਾਏ ਸੀਗੇ ਸੁਪਰੀਮ ਕੋਰਟ 'ਚ। ਉਹਦੀ ਸਾਰੇ ਕਾਗਜ਼ਾਂ ਦੀ ਸਾਰੀ ਸਾਰਾ ਕੁਝ ਸੁਪਰੀਮ ਕੋਰਟ ਦੀ ਉਹਨਾਂ ਨੇ ਜਾਂਚ ਕੀਤੀ ਹੋਈ ਹੈ। ਜੇ ਕੁਝ ਉੱਥੇ ਲੱਭਿਆ ਉਹਨਾਂ ਨੂੰ ਤਾਂ ਫਿਰ ਤੁਸੀਂ ਚਾਰਜ ਸ਼ੀਟ ਫਾਈਲ ਕਿਉਂ ਨਹੀਂ ਕੀਤੀ?
ਮੈਮ, ਇੱਥੇ ਦੁਬਾਰਾ ਆਉਣ ਦਾ ਮਕਸਦ ਕੀ ਹੈ? ਇੱਥੇ ਇੱਕ ਵਾਰੀ ਤਲਾਸ਼ੀ
ਕਿਉਂਕਿ ਇੱਕ ਵਾਰੀ ਪਹਿਲੇ
ਇਹ ਤਾਂ ਇਹੀ ਦੱਸਣਗੇ, ਪਲਾਂਟ ਕਰਨਾ ਹੋਣਾ ਹੈ ਕੁਝ
ਹੋ ਗਈ ਸੀਗੀ। ਜੀ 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 ਇਹੀ ਡਰ ਸੀਗਾ ਤੁਹਾਨੂੰ ਕਿ ਪਲਾਂਟ ਨਾ ਕਰ ਦੇਣ, ਇਸੇ ਕਰਕੇ ਤੁਸੀਂ ਅੰਦਰ ਜਾਣਾ ਚਾਹੁੰਦੇ
ਜੀ
ਹੋਰ।
ਸੀਗੇ?
ਬਿਲਕੁਲ, ਤੇ ਮੇਰੀ ਲੀਗਲ ਰੈਮੇਡੀ ਹੈ ਜੀ, I have a right, ਮੇਰਾ ਆਫਿਸ ਹੈ, ਮੇਰਾ
ਹੂੰ ਹੂੰ ਹੂੰ
ਪਰ ਪਰ ਮੈਂ ਜੀ
ਹੱਕ ਹੈ ਅੰਦਰ ਜਾਣਾ, ਮੇਰਾ ਦਫ਼ਤਰ ਹੈ, ਮੇਰੇ ਦਫ਼ਤਰ ਜਾਂਚ ਕਰ ਰਹੇ ਨੇ, ਮੈਨੂੰ ਪਤਾ ਤਾਂ ਲੱਗੇ ਕੀ ਕਰ ਰਹੇ ਹੈ।
ਹੁਣ ਤੁਸੀਂ ਲੀਗਲੀ ਚੱਲੋਗੇ ਜਿਸ ਤਰ੍ਹਾਂ ਤੁਹਾਡੇ ਨਾਲ ਧੱਕੇਸ਼ਾਹੀ ਚ?
ਬਿਲਕੁਲ ਅਸੀਂ ਬਿਲਕੁਲ ਲੀਗਲੀ ਚੱਲਾਂਗੇ, ਤਾਂ ਹੀ ਚੁੱਪ ਕਰਕੇ ਇੱਥੇ ਖੜੇ ਹਾਂ।
ਹੂੰ
ਜੇ ਇਲੀਗਲੀ ਚੱਲਣਾ ਹੁੰਦਾ ਤਾਂ ਅਸੀਂ ਧੱਕੇ ਨਾਲ ਵੀ ਵੜ ਸਕਦੇ ਸੀ।
ਜੀ ਜੀ ਮੈਮ, ਇੱਕ ਆਖਰੀ ਸਵਾਲ ਹੈ।
ਅਸੀਂ ਕੋਈ ਧੱਕਾ ਨਹੀਂ ਕਰਨਾ, ਧੱਕਾ ਸਾਡੇ ਨਾਲ ਹੋ ਰਿਹਾ।
ਤੁਸੀਂ ਦੇਖਿਆ ਹੋ ਤੁਸੀਂ ਦੇਖਿਆ ਹੋਣਾ ਕਿ ਇੱਕ ਕੰਪਲੇਂਟ ਦਿੱਤੀ ਗਈ ਸੀਗੀ ਵਿਜੀਲੈਂਸ ਵੱਲੋਂ ਕਿ ਸਮਰਥਕਾਂ ਵੱਲੋਂ ਸਾਡੇ ਨਾਲ ਧੱਕਾ ਮੁੱਕੀ ਕੀਤੀ ਗਈ, ਸਾਡੇ ਜਿਹੜੇ ਸਬੂਤ ਸੀਗੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਵਿੱਚ ਕਿੰਨੀ ਕੁ ਸੱਚਾਈ ਹੈ? ਤੁਹਾਨੂੰ ਲੱਗਦਾ ਕਿ ਅੱਜ ਦੀ ਡੇਟ ਦੇ
ਸਹੀ ਕੀ ਦੇਖਦੇ ਹੋ?
ਦੇਖੋ ਦੇਖੋ ਜੀ, ਜੋ ਕੁਝ ਉੱਥੇ ਹੋਇਆ ਸੀ ਨਾ, ਉਹ ਸਾਰਾ ਵੀਡੀਓ ਤੇ ਕੈਦ ਹੈ।
ਵਿੱਚ ਵੀ ਉਹ ਕੋਈ ਕਾਰਵਾਈ ਕਰ ਸਕਦੇ ਨੇ? ਹੂੰ ਹੂੰ
ਸਾਡੇ ਡੀਵੀਆਰ ਵੀ ਕੱਢ ਕੇ ਲੈ ਗਏ। ਕਿਉਂ ਲੈ ਗਏ? ਕਿਉਂਕਿ ਉਸ 'ਚ ਸਾਰਾ ਕੁਝ ਹੈਗਾ, ਜਿਹੜਾ ਸੱਚ ਹੈ ਉਸ 'ਚ ਕੈਦ ਹੈ। ਜਿਹੜੇ ਅਸੀਂ ਸਾਰੇ ਸਾਰੀ ਜੋ ਕੁਝ ਹੋਇਆ ਹੈ, ਵੀਡੀਓ ਬਣੇ ਹੋਏ ਆ ਉਸ ਤੇ। ਤਾਂ ਹੀ ਮੈਂ ਇੱਥੇ ਕਹਿਤਾ ਕਿ ਅਸੀਂ ਚੁੱਪ ਕਰਕੇ ਖੜੇ ਹਾਂ। ਤੁਸੀਂ ਸਾਰਿਆਂ ਨੇ ਦੇਖਿਆ,
ਜੀ ਜੀ ਬਿਲਕੁਲ
ਕਿਸੇ ਨੇ ਆਵਾਜ਼ ਨਹੀਂ ਚੁੱਕੀ, ਕਿਸੇ ਨੇ ਧੱਕਾ ਨਹੀਂ ਮਾਰਿਆ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅੰਦਰ ਜਾਣ ਦੀ। ਜੇ ਕਿਸੇ ਨੇ ਪਰਚਾ ਕੀਤਾ ਸਾਡੇ ਬੰਦਿਆਂ ਤੇ, ਤੁਸੀਂ ਦੱਸੋ ਠੀਕ ਹੈ ਕਿ ਗਲਤ ਹੈ?
ਹੂੰ ਮੈਮ, ਪਹਿਲਾਂ ਪਹਿਲਾਂ ਤੁਹਾਡੇ ਵਰਕਰਾਂ ਨੂੰ, ਤੁਹਾਡੇ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਫੋਨ ਕਾਲਸ ਵੀ ਆਏ, ਕਈਆਂ ਨੂੰ ਲੈ ਕੇ ਵੀ ਗਏ ਥਾਣੇ।
ਬਿਲਕੁਲ। ਅੱਛਾ
ਉਸ ਨੂੰ ਕਿਵੇਂ ਦੇਖ ਰਹੇ ਹੋ? ਜਿਵੇਂ ਭਲਵਾਨ ਜੀ,
ਤੰਗ ਕਰ ਰਹੇ ਹੈ ਜੀ, ਤੰਗ ਕਰ ਰਹੇ, ਕਰੀ ਜਾਣ, ਹੁਣ ਕਰੀ ਜਾਣ, ਕਰੋ ਜ਼ਬਤ ਕਰੋ, ਸਾਰਾ ਕੁਝ ਕਰੋ।
ਉਹਨਾਂ ਦੇ ਮੋਬਾਈਲ ਵੀ ਜ਼ਬਤ ਕਰ ਲਏ ਜੀ।
ਮੈਂ ਮੇਰਾ ਫਿਰ ਸਵਾਲ ਹੈ ਕਿ ਜਿਹੜਾ ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ ਪਏ, it's a very huge amount, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ, ਜੇ ਤੁਹਾਨੂੰ ਨਹੀਂ ਲੱਭਿਆ ਨਾ ਤਾਂ ਫਿਰ ਮੈਨੂੰ ਦੇ ਦਿਓ।
ਹੂੰ ਅੱਛਾ ਜੀ,
ਹਾਂ, ਵਿਆਜ ਨਾਲ ਦੇਣਾ।
ਅੱਛਾ ਜੀ।
ਹਾਂ,
ਤੇ ਜਿਹੜਾ ਇਹ ਹੁਣ ਇਲਜ਼ਾਮ ਲਗਾ ਰਹੇ ਇਹਦੀ ਫਿਰ ਕਿਵੇਂ ਤੁਸੀਂ ਭਰਪਾਈ ਪੂਰੀ ਕਰੋਗੇ, ਕਿਉਂਕਿ ਇਹਨੇ ਹਿਊਜ ਅਮਾਉਂਟ ਦਾ ਤੇ ਤੁਹਾਡੇ ਤੇ
ਇੱਕ ਘੰਟੇ ਦੀ ਜਾਂਚ ਪੂਰੀ ਹੋ ਗਈ ਤੁਹਾਨੂੰ,
ਉੱਪਰ ਰੱਬ ਹੈ, ਉਹ ਸਾਰਾ ਕੁਝ ਦੇਖਦਾ ਹੈ, ਸਾਨੂੰ ਉਸ
ਹੂੰ ਹੂੰ
ਇੱਕ ਘੰਟੇ ਦੀ ਜਾਂਚ
ਤੇ ਵਿਸ਼ਵਾਸ ਹੈ
ਵਿਸ਼ਵਾਸ ਇੱਕ।
ਪੂਰੀ ਹੋ ਗਈ, ਤੁਹਾਨੂੰ ਅਜੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਬਸ। ਨਹੀਂ ਜੀ, ਨਹੀਂ,
ਪਰ ਮੈਮ ਜਿਸ ਤਰੀਕੇ ਨਾਲ ਇਹ ਘੇਰਾਬੰਦੀ, ਮੈਂ ਫਿਰ ਇੱਕ ਸਵਾਲ, ਘੇਰਾਬੰਦੀ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਇਹਦਾ
ਮੈਂ ਤਾਂ
ਅੰਮ੍ਰਿਤਸਰ ਤੋਂ ਲੈ ਕੇ ਇਸ ਦਫ਼ਤਰ ਤੱਕ ਪੂਰੇ ਰਸਤਾ ਜਾਮ ਕਰ ਦਿੱਤਾ ਗਿਆ।
ਬਜਾਇਆ ਗਿਆ, ਬਾਈਪਾਸ ਹਾਈਵੇਜ਼ ਬੰਦ ਕਰ ਦਿੱਤੇ,
ਮੈਂ ਤਾਂ ਦੱਸਤਾ ਤੁਹਾਨੂੰ, ਡਰ ਹੈ, ਡਰ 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 ਡਰ।
ਜਾਂ ਸੀਐਮ ਦੇ ਬੰਦ ਹੁੰਦੇ ਜਾਂ ਤੁਹਾਡੇ ਦੇ ਬੰਦ, ਜਾਂ ਸੀਐਮ ਤੇ ਤੇ ਤੁਹਾਡੇ, ਜਾਂ ਸੀਐਮ ਤੇ ਬੰਦ ਹੁੰਦੇ ਤੇ ਜਾਂ ਤੁਹਾਡੇ ਤੇ ਬੰਦ ਹੋਏ ਜੀ ਯਾਰ ਰਸਤਾ।
ਹੂੰ ਦੇਖ ਲਓ, ਬਿਕਰਮ ਮਜੀਠੀਆ ਇੰਨੀ ਵੱਡੀ ਸ਼ਖਸੀਅਤ ਹੈ ਕਿ ਉਹਦੇ ਲਈ ਇਹ ਸਾਰਾ ਕੁਝ ਕਰਨਾ ਪੈਂਦਾ ਹੈ।
ਜੀ ਜੀ ਬਿਲਕੁਲ।
ਜ਼ੈਡ ਪਲੱਸ ਸਿਕਿਉਰਿਟੀ ਹੁਣ ਜਾ।
ਅੱਛਾ, ਬਤੌਰ ਬਤੌਰ ਵਾਈਫ ਤੁਸੀਂ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਬਤੌਰ ਬਤੌਰ
ਇਨ ਇਨ ਫਿਊਚਰ ਕਿਵੇਂ ਪਾਰਟੀ ਦੀ ਪੋਲਿਟਿਕਸ ਚੱਲੇਗੀ?
ਬਤੌਰ ਮਿਸਿਸ ਮਜੀਠੀਆ ਤੁਸੀਂ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਉਹ ਸ਼ਖਸੀਅਤ ਜਿਹੜੀ ਹਮੇਸ਼ਾ ਸੱਚ ਦੀ ਆਵਾਜ਼ ਬੁਲੰਦ ਕਰਦੀ ਸੀ, ਉਹਨੂੰ ਦਬਾਉਣ ਦਾ ਲਗਾਤਾਰ
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਸ ਵੇਲੇ ਗਨੀਵ ਕੌਰ ਮਜੀਠੀਆ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ ਔਰ ਉਹ ਤੇ
ਨਹੀਂ ਰੁਕ ਜਾ ਹੁਣ ਦੋ ਮਿੰਟ ਨਜ਼ਰ ਆਉਂਦੇ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਤੁਸੀਂ ਇੱਥੇ ਕਿ ਇਹ ਘਰ ਕੋ ਘਰ ਦੀ ਤਸਵੀਰ ਤੁਹਾਨੂੰ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਕਿ ਲੰਬੀ ਇਨਵੈਸਟੀਗੇਸ਼ਨ ਹੋਈ, ਤਾਂ ਇੱਥੇ ਤਕਰੀਬਨ ਦੋ ਘੰਟੇ ਦੇ ਕਰੀਬ ਇਨਵੈਸਟੀਗੇਸ਼ਨ ਚੱਲੀ ਔਰ ਉਸ ਤੋਂ ਬਾਅਦ ਜਿਹੜਾ ਹੈ ਬਿਕਰਮ ਮਜੀਠੀਆ ਨੂੰ ਇੱਥੋਂ ਦੀ ਲੈ ਕੇ ਦੁਬਾਰਾ ਮੋਹਾਲੀ ਵਿਜੀਲੈਂਸ ਤੇ ਲੈ ਕੇ ਜਾਇਆ ਗਿਆ। ਘਰ ਨੂੰ ਹਾਲੇ ਵੀ ਲੌਕ ਕੀਤਾ ਹੈ ਔਰ ਘਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਘਰ ਦੇ ਅੰਦਰ BikramSinghMajithia ਨੂੰ ਰੱਖਿਆ ਗਿਆ ਸੀ। ਘਰ ਦੀ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇੱਥੇ ਲੰਬੀ ਪੁੱਛਤਾਛ ਹੋਈ, ਤਕਰੀਬਨ ਦੋ ਘੰਟੇ ਦੇ ਕਰੀਬ ਜਿਹੜੀ ਹੈ ਪੁੱਛਤਾਛ ਹੋਈ, ਇਨਵੈਸਟੀਗੇਸ਼ਨ ਹੋਈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਤਾਂ ਦੂਜੇ ਪਾਸੇ ਇੱਕ ਵਾਰ ਫੇਰ ਤੁਸੀਂ ਦੇਖੋ ਕਿ ਮੈਡਮ ਗਨੀਵ ਕੌਰ ਮਜੀਠੀਆ, ਜੋ ਕਿ ਹਲਕਾ ਵਿਧਾਇਕ ਨੇ, ਉਹਨਾਂ ਦੀ ਧਰਮ ਪਤਨੀ ਨੇ, ਤੇ ਉਹਨਾਂ ਵੱਲੋਂ ਜਿਹੜਾ ਹੈ ਆਪਣੇ ਘਰ ਪਹੁੰਚੇ ਨੇ। ਤਾਂ ਪੁਲਿਸ ਨਾਲ ਫੇਰ ਇੱਕ ਵਾਰ ਗੱਲਬਾਤ ਚੱਲ ਰਹੀ ਹੈ, ਤਾਂ ਸੁਣਦੇ ਆ ਕੀ ਕਹਿ ਰਹੇ ਨੇ।
Then he can't talk to me.
ਅੱਗੇ ਦੀ ਆ ਜਾਓ ਭਾਜੀ, ਅੱਗੇ ਦੀ,
I'm a lady. I have stood, I have waited for ਦੋ ਘੰਟੇ ਮੈਂ ਵੇਟ ਕੀਤੀ ਹੈ ਉਹਨਾਂ ਦੀ।
ਅੱਗੋਂ ਦੀ ਆਓ ਜੀ।
ਉਹਨਾਂ ਨੂੰ ਇੰਨੀ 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 ਨਹੀਂ ਕਰ ਇੰਨਾ ਨਹੀਂ ਕਰ ਸਕਦੇ ਮੇਰੇ ਨਾਲ ਗੱਲ ਕਰਕੇ ਜਾਣ?
ਯਾਰ ਫੋਨ ਕਿਹਦਾ ਵਾ?
ਮੈਂ ਤਾਂ ਇੰਨੀ ਇੰਨੀ ਬੇਨਤੀ
ਮੈਡਮ, ਘਰ ਲੌਕ ਲਗਾ
ਕਿਹਦਾ ਵਾ ਦੀਪਕ?
ਕੀਤੀ ਸੀ,
ਫੋਨ
ਦਿੱਤਾ ਗਿਆ, ਕੀ ਕਹਿਣਾ
ਮੇਰੇ ਨਾਲ
ਪਿੱਛੇ ਕਰ।
ਚਾਹੋਗੇ?
ਗੱਲ ਕਰਕੇ ਜਾਣ।
ਦੀਪਕ ਦਾ ਨਹੀਂ ਆ।
ਪਲੀਜ਼ ਉਹਨਾਂ ਨੂੰ ਗਾ- ਮੇਰੇ ਫੋਨ ਤੇ ਗੱਲ ਕਰਾ ਦਿਓ।
ਕਿਹਦਾ ਵਾ ਫੋਨ? ਤੇਰਾ ਤੇ ਪਛਾਣ ਕਰ ਲਾ, ਤੇਰਾ ਤੇ ਤੇਰਾ ਤੇਰਾ ਨਹੀਂ ਪਛਾਣ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਵੇਲੇ ਘਰ ਦੇ ਅੰਦਰ ਮੌਜੂਦ ਹਾਂ। ਇਸ ਘਰ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਸੀ, ਤਾਂ ਹੁਣ ਜੋ ਗਨੀਵ ਕੌਰ ਮਜੀਠੀਆ ਨੇ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਤੇ ਘਰ ਦੇ ਵਿੱਚ ਇੱਕੋ ਸ਼ਖਸ ਮੌਜੂਦ ਸੀ, ਇੱਕ ਲੇਡੀਜ਼ ਮੌਜੂਦ ਸਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਗੱਲਬਾਤ ਹੋਈ? ਮਜੀਠੀਆ ਸਾਹਿਬ ਨੇ ਕੀ ਕਿਹਾ ਸੀ? ਇੱਕ ਮਿੰਟ ਭੈਣ ਜੀ, ਕੀ ਗੱਲਬਾਤ ਹੋਈ?
ਮੈਡਮ ਨੂੰ ਮੈਡਮ ਨੂੰ ਅੱਗੇ
ਇੱਕ ਮਿੰਟ, ਇੱਕ ਮਿੰਟ ਭੈਣ ਜੀ, ਪਿੱਛੇ ਕਰਕੇ ਇੱਧਰ ਆਓ।
ਮੈਡਮ ਨੂੰ ਅੱਗੇ ਆ ਲੈਣ ਦੋ,
ਕੀ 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 ਗੱਲਬਾਤ ਹੋਈ?
ਮੈਡਮ ਨੂੰ ਆ ਲੈਣ ਦੋ, ਅੱਗੇ ਆ ਲੈਣ ਦੋ, ਆ ਲੈਣ ਦੋ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਕੀ ਗੱਲਬਾਤ ਹੋਈ ਤੁਹਾਡੀ ਅੰਦਰ ਜਦੋਂ ਆਪਾਂ ਟੀਮ ਆਈ ਸੀ? ਤਾਂ ਬਿਲਕੁਲ
ਉਹ ਮੈਨੂੰ ਉਹ ਕੀ ਕਰਨ ਦੇ ਯਾਰ?
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਰਾਹੀਂ ਕਿ ਬਿਕਰਮ ਮਜੀਠੀਆ ਜਦੋਂ ਘਰ 'ਚ ਮੌਜੂਦ ਸੀ ਤਾਂ ਉਸ ਵੇਲੇ ਗੱਲਬਾਤ ਹੋਈ, ਤਸਵੀਰ ਸਾਂਝੀ ਕੀਤੀ ਹੈ। ਤਾਂ ਘਰ ਦੇ ਅੰਦਰ ਮੌਜੂਦ ਆ, ਇਸ ਬਿਕਰਮ ਮਜੀਠੀਆ ਦਾ ਘਰ ਦਿਖਾਉਂਦੇ ਆ। ਇਸ ਘਰ ਦੇ ਵਿੱਚ ਜਿਹੜੇ ਕਮਰੇ ਨੇ ਉਹ ਇਹ ਕਮਰੇ ਨੇ, ਤਾਂ ਇੱਥੇ ਜਿਹੜਾ ਹੈ ਲਿਆਂਦਾ ਗਿਆ ਸੀ ਔਰ ਉਸ ਤੋਂ ਬਾਅਦ ਪੂਰਾ ਇਨਵੈਸਟੀਗੇਸ਼ਨ ਔਰ ਅਕਾਲੀ ਵਰਕਰ ਇਸ ਵੇਲੇ ਘਰ ਚੈੱਕ ਕਰ ਰਹੇ ਨੇ। ਭਾਜੀ, ਘਰ ਚੈੱਕ ਕਰ ਰਹੇ ਜੇ, ਕੀ ਕਾਰਨ ਹੈ?
ਉਹ ਇੱਥੇ ਤੇ ਭਰਾ ਕੋਈ ਗੱਲ ਹੀ ਨਹੀਂ ਹੈਗੀ, ਤੁਸੀਂ ਆਪ ਵੇਖ ਲਓ, ਕੋਈ ਹੈ ਕੋਈ ਗੱਲ ਤੁਹਾਨੂੰ ਲੱਗਦੀ ਇੱਥੇ ਕੋਈ ਗੱਲਬਾਤ?
ਹੂੰ ਹੂੰ
ਇਹ ਤਾਂ ਡਰਾਮਾਬਾਜ਼ੀ ਸਰਕਾਰ ਕਰ ਰਹੀ ਆ।
ਹੂੰ
ਚਲੋ ਉਹਨਾਂ ਦੀ ਮੁਬਾਰਕ ਉਹਨਾਂ ਨੂੰ।
ਤੇ ਹੁਣ ਤੁਸੀਂ ਚੈਕਿੰਗ ਕਰਨ ਆਏ ਘਰ 'ਚ?
ਹੁਣ ਆਪਣੇ ਦਫ਼ਤਰ 'ਚ ਤੇ ਦਫ਼ਤਰ 'ਚ ਤੇ ਆਉਣਾ ਹੀ ਆਣਾ ਜੀ, ਇਹ ਤਾਂ ਉਹ ਦੱਸਣਗੇ ਕੀ ਕਰਕੇ ਗਏ ਆ।
ਹੂੰ ਹੂੰ
ਅਸੀਂ ਤਾਂ ਆਪਦਾ ਦਫ਼ਤਰ ਆ ਵੇਖਣ ਵਾਸਤੇ। ਮਜੀਠੀਆ ਸਾਹਿਬ ਦੇ ਸਾਡੇ ਮੌਜੂਦਾ ਐਮਐਲਏ ਆ, ਉਹ ਆਪ ਆਏ, ਐਮਐਲਏ ਸਾਹਿਬ ਵੇਖ ਰਹੇ ਆਪਣਾ ਸਾਰਾ ਦਫ਼ਤਰ।
ਕੀ ਕਹਿਣਾ ਚਾਹੁੰਦੇ ਜੇ? ਇਹ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ ਸੀ, ਅੰਦਰ ਜਾਣ ਦੀ ਇਜਾਜ਼ਤ ਨਹੀਂ ਦੇ ਦਿੱਤੀ।
ਕੀ ਸਿੱਟਾ ਨਿਕਲਿਆ ਜੀ ਕੋਈ?
ਸਾਰਾ ਡਰਾਮਾ ਜੀ, ਸਾਰਾ ਡਰਾਮਾ ਚੱਲ ਰਿਹਾ ਜੀ, ਸਾਰਾ ਟੋਟਲ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਅਕਾਲੀ ਵਰਕਰਾਂ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਡਰਾਮਾ ਇਸ ਨੂੰ ਕਰਾਰ ਦਿੱਤਾ ਗਿਆ, ਲੇਕਿਨ ਇਨਵੈਸਟੀਗੇਸ਼ਨ ਬਹੁਤ ਵੱਡੀ ਹੈ, ਵੱਡੀ ਇਨਵੈਸਟੀਗੇਸ਼ਨ ਹੈ।
Vigilance ਦੀ ਔਰ ਵਿਜੀਲੈਂਸ ਦੀ ਵੱਡੀ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਤੱਥ ਸਾਹਮਣੇ ਆਉਂਦੇ ਨੇ, ਇਹ ਵੇਖਣਾ ਹੋਏਗਾ। ਲੇਕਿਨ ਅ, ਅੱਜ ਵਿਜੀਲੈਂਸ ਵੱਲੋਂ BikramSinghMajithia ਨੂੰ ਲਿਆਂਦਾ ਗਿਆ, BikramSinghMajithia ਨੂੰ ਮਜੀਠੇ ਦੇ ਘਰ 'ਚ ਲਿਆਂਦਾ ਗਿਆ। ਉੱਥੇ ਲੰਬੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਦੁਬਾਰਾ ਮੋਹਾਲੀ ਵਾਸਤੇ ਵਾਪਸ ਭੇਜ ਦਿੱਤਾ ਗਿਆ ਹੈ। ਪਰ ਕੱਲ ਕੋਰਟ 'ਚ ਪੇਸ਼ੀ ਹੋਏਗੀ ਤਾਂ ਉਸ ਤੋਂ ਬਾਅਦ ਸੱਚ ਸਾਹਮਣੇ ਆਏਗਾ ਕਿ ਆਖਿਰਕਾਰ ਇਸ ਪੂਰੀ ਜਾਂਚ ਦੇ ਕੀ ਮਾਇਨੇ ਨਿਕਲਦੇ ਨੇ, ਕੀ ਜਵਾਬ ਜਿਹੜਾ ਹੈ ਵਿਜੀਲੈਂਸ ਵੱਲੋਂ ਉਹ ਕੋਰਟ 'ਚ ਦਿੱਤਾ ਜਾਂਦਾ ਹੈ। ਤਾਂ ਕੱਲ ਦਾ ਦਿਨ ਵੀ ਕਾਫੀ ਅਹਿਮ ਹੈ, ਲੇਕਿਨ BikramSinghMajithia ਨੂੰ ਲੈ ਕੇ ਲਗਾਤਾਰ ਪੰਜਾਬ ਭਰ ਦੇ ਵਿੱਚ ਸਰਗਰਮੀ ਵੱਧਦੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.